ਗ੍ਰਾਮ ਸਭਾ ਜਿਹੜੀ ਹੈ, ਉਹਦੇ ਕੋਲੇ ਅਧਿਕਾਰ ਹੈ ਕਿ ਉਹ ਆਪਦੇ ਪਿੰਡ ਸੰਬੰਧੀ ਫੈਸਲਾ ਲਵੇ। ਬਹੁਮਤ ਦੇ ਨਾਲ ਉਹ ਪਾਸ ਹੋ ਗਿਆ ਜਦੋਂ ਉਹ ਮਤਾ, ਤਾਂ ਪੰਚਾਇਤ ਦੇ ਕਾਰਵਾਈ ਰਜਿਸਟਰ 'ਚ ਉਹ ਦਰਜ ਹੋ ਜਾਂਦਾ। ਉਹਨੂੰ ਸੁਪਰੀਮ ਕੋਰਟ ਤੱਕ ਕੋਈ ਚੈਲੰਜ ਨਹੀਂ ਕਰ ਸਕਦਾ ਗ੍ਰਾਮ ਸਭਾ ਦੇ ਫੈਸਲੇ ਨੂੰ।
Land pooling policy ਦਾ ਮੁੱਦਾ ਪੰਜਾਬ ਭਰ ਦੇ ਵਿੱਚ ਗੂੰਜ ਰਿਹਾ ਹੈ। ਵਿਰੋਧੀ ਸਿਆਸੀ ਪਾਰਟੀਆਂ ਹੋਣ ਜਾਂ ਫਿਰ ਕਿਸਾਨ ਜਥੇਬੰਦੀਆਂ, ਸਰਕਾਰ ਖਿਲਾਫ ਧਰਨੇ ਪ੍ਰਦਰਸ਼ਨ ਹਰ ਰੋਜ਼ ਜਾਰੀ ਨੇ। Land pooling policy ਕਿਸਾਨਾਂ ਦੀਆਂ ਜ਼ਮੀਨਾਂ ਖੋਹਣ ਵਾਲੀ ਨਹੀਂ ਹੈ, ਇਹ ਦਾਅਵਾ ਸੀਐਮ ਮਾਨ ਨੇ ਖੁਦ ਕੀਤਾ ਹੈ।
ਕਿਸੇ ਦੀ ਦੋ ਏਕੜ ਹੈ, ਕਿਸੇ ਦੀ ਪੰਜ ਹੈ, ਕਿਸੇ ਦੀ ਦਸ ਹੈ। ਪਹਿਲੀ ਗੱਲ ਤਾਂ ਲੈਂਡ ਪੂਲਿੰਗ ਦੇ ਵਿੱਚ ਤੁਹਾਡੀ ਮਰਜ਼ੀ ਹੈ, ਦਿਓ ਨਾ ਦਿਓ, ਅਕਵਾਇਰ ਨਹੀਂ ਹੋ ਰਹੀ ਵੀ ਨਾ ਜੀ ਕਰਨੀ ਹੈ ਤਾਂ ਨੋ, ਤੁਸੀਂ ਖੇਤੀ ਕਰਦੇ ਰੱਖ ਲਓ। ਦੂਜਾ, ਲੈਂਡ ਪੂਲਿੰਗ ਦੇ ਵਿੱਚ ਜੇ ਤੁਸੀਂ ਜ਼ਮੀਨ ਦੇਤੀ, ਇੱਕ ਏਕੜ ਦੇ ਬਦਲੇ ਹਜ਼ਾਰ ਗਜ਼ ਦਾ ਰਿਹਾਇਸ਼ੀ ਪਲਾਟ, ਜਿਹਨੂੰ ਕਿ ਹੁਣੀ ਦੱਸਿਆ ਮੈਡਮ ਨੇ ਕਿ ਤੁਸੀਂ ਪੰਜ ਪੰਜ ਗਜ਼ ਦੇ ਦੋ ਵੀ ਲੈ ਸਕਦੇ ਹੋ, ਢਾਈ ਢਾਈ ਸੌ ਗਜ਼ ਦੇ ਚਾਰ ਵੀ ਲੈ ਸਕਦੇ ਹੋ, ਤੇ ਦੋ ਸੌ ਗਜ਼ ਦਾ ਉਸ ਕਲੋਨੀ ਦੇ ਵਿੱਚ ਜਾਂ ਜਿਹੜੀ ਵੀ ਅਰਬਨ ਸਟੇਟ ਬਣੂਗੀ ਉਹਦੇ 'ਚ ਜਿਹੜੇ ਸ਼ੋਰੂਮ ਬਣਨਗੇ, ਦੋ ਸੌ ਗਜ਼ ਦਾ ਸ਼ੋਰੂਮ ਇੱਕ ਕਮਰਸ਼ੀਅਲ। ਤੇ ਜਿਸ ਫਰਜ਼ ਕਰ ਲਓ ਇੱਕ ਕਰੋੜ, ਮੈਂ ਕਰੋੜ ਰੁਪਇਆ ਫਰਜ਼ ਕਰਦਾ, ਕੀਮਤਾਂ ਤਾਂ ਜ਼ਿਆਦਾ ਹੋਣਗੀਆਂ, ਇੱਕ ਕਰੋੜ ਰੁਪਇਆ ਕਿੱਲੇ ਦੀ ਕੀਮਤ ਹੈ, ਤਾਂ ਜਿਹੜਾ ਤੁਹਾਨੂੰ ਹਜ਼ਾਰ ਗਜ਼ ਦਾ ਪਲਾਟ ਮਿਲੂਗਾ ਉਹਦੀ ਤੀਹ ਤੀਹ ਹਜ਼ਾਰ ਇੱਕ ਗਜ਼ ਦੀ ਕੀਮਤ ਘੱਟੋ ਘੱਟ ਉਹਦੀ ਕੀਮਤ ਨਹੀਂ ਹੋਣੀ, ਤਿੰਨ ਕਰੋੜ ਹੋ ਗਿਆ ਜੀ। ਪਲੱਸ ਜਿਹੜਾ ਦੋ ਸੌ ਗਜ਼ ਵਾਲਾ ਉਹਦੀ ਉਹਦੀ ਘੱਟੋ ਘੱਟ ਪੰਜਾਹ ਹਜ਼ਾਰ ਤੋਂ ਸੱਠ ਹਜ਼ਾਰ ਜਿਹੜੀ ਪਰ ਇੱਕ ਗਜ਼ ਦੇ ਹਿਸਾਬ ਨਾਲ ਸਵਾ ਕਰੋੜ ਇਹ ਹੋ ਗਿਆ, ਮਤਲਬ ਸਵਾ ਚਾਰ ਕਰੋੜ ਰੁਪਇਆ ਹੋ ਗਿਆ। ਆਪਣੇ ਕੋਲੇ ਰੱਖਣਾ ਹੈ, ਤੁਸੀਂ ਸ਼ੋਰੂਮ ਰੱਖਣਾ ਚਾਹੁੰਦੇ ਹੋ, ਕਿਰਾਏ ਤੇ ਦੇਣਾ ਚਾਹੁੰਦੇ ਹੋ ਵੀ ਮੈਨੂੰ ਲੰਬੀ ਇਨਕਮ ਆਉਂਦੀ ਰਹੇ, ਰੱਖ ਸਕਦੇ ਹੋ। ਕਿਸੇ ਨੂੰ ਵੇਚਣਾ ਚਾਹੁੰਦੇ ਹੋ, ਵੇਚ ਸਕਦੇ ਹੋ, ਠੀਕ ਹੈ। ਨਹੀਂ ਜ਼ਮੀਨ ਦੇਣਾ ਚਾਹੁੰਦੇ, ਨਹੀਂ ਵੀ ਦੇ ਸਕਦੇ ਕਿ ਕੋਈ ਗੱਲ ਨਹੀਂ, ਅਸੀਂ ਅਸੀਂ ਨਹੀਂ ਦੇਣੀ, ਇਸ ਤੇ ਖੇਤੀ ਉਹ ਕਰਨੀ ਕਰ ਲਓ, ਪਰ ਘੱਟੋ ਘੱਟ ਅਸੀਂ ਡਿਵੈਲਪ ਕਰਕੇ ਤੁਹਾਨੂੰ ਦੇਵਾਂਗੇ ਪੂਰਾ ਪ੍ਰੋਪਰ, ਸਾਰਾ ਖਰਚਾ ਸਰਕਾਰ ਕਰੂਗੀ, ਪ੍ਰੋਪਰ ਉਹਨੂੰ ਉਹਦੇ ਚ ਸੜਕਾਂ ਬਣਾ ਕੇ, ਸੀਵਰੇਜ ਪਾ ਕੇ, ਲਾਈਟਾਂ ਲਾ ਕੇ, ਪਾਣੀ ਉਦੋਂ ਬਾਅਦ ਤੁਹਾਨੂੰ ਉਹ ਦੇਣਾ, ਉਹਦੀ ਕੀਮਤ ਵਧਾ ਕੇ, ਉਹ ਤੁਹਾਡੇ ਮਾਲਕ ਤੁਸੀਂ।
Land pooling policy ਬਾਰੇ ਸੀਐਮ ਮਾਨ ਦੀ ਇੱਕ ਹੋਰ ਪੁਰਾਣੀ ਵੀਡੀਓ ਵਾਇਰਲ ਹੋ ਰਹੀ ਹੈ, ਉਸ ਵਿੱਚ ਸੀਐਮ ਮਾਨ ਕੀ ਕਹਿ ਰਹੇ ਨੇ, ਉਹ ਵੀ ਸੁਣ ਲਓ।
ਸਰਕਾਰ ਜਿੱਦ ਤੇ ਅੜੀ ਹੋਈ ਹੈ ਕਿ ਪੂੰਜੀਪਤੀਆਂ ਨੂੰ ਅਸੀਂ ਖੇਤੀ ਦੇ ਦੇਣੀ ਹੈ ਤੇ ਮਾਲਕ ਹੁੰਦੇ ਹੋਏ ਵੀ ਜਿਹੜੇ ਕਿਸਾਨ ਨੇ ਉਹ ਆਪਦੀ ਜ਼ਮੀਨ ਦੇ ਮਾਲਕ ਨਹੀਂ ਰਹਿਣਗੇ। ਪਰ ਲੋਕਤੰਤਰ ਦਾ ਧੁਰਾ, ਲੋਕਤੰਤਰ ਦਾ ਬੇਸ, ਲੋਕਤੰਤਰ ਦੀ ਜੜ ਹੈ ਪੰਚਾਇਤ।
ਪੰਚਾਇਤ ਕੋਲੇ ਅਧਿਕਾਰ ਹੈ, ਪਿੰਡ ਦੇ ਲੋਕਾਂ ਕੋਲੇ ਅਧਿਕਾਰ ਨੇ ਕਿ ਉਹ ਗ੍ਰਾਮ ਸਭਾ ਬੁਲਾ ਸਕਦੇ ਆ। ਸਰਪੰਚ ਚਾਵੇ ਤਾਂ ਇੱਕ ਹਫ਼ਤੇ ਦੇ ਵਿੱਚ ਵਿੱਚ ਵਿਸ਼ੇਸ਼ ਹਾਲਾਤਾਂ 'ਚ ਆਪਣੇ ਪਿੰਡ ਦੀ ਗ੍ਰਾਮ ਸਭਾ ਬੁਲਾ ਸਕਦਾ। ਗ੍ਰਾਮ ਸਭਾ ਕੀ ਹੈ, ਮੈਂ ਤੁਹਾਡੇ ਜਰੀਏ ਸਾਰਿਆਂ ਨੂੰ ਦੱਸਣਾ ਚਾਹੁੰਦਾ। ਹਰ ਇੱਕ ਪਿੰਡ ਦਾ ਜਿਹੜਾ ਵੋਟਰ ਹੈ, ਜਿਹੜਾ ਵੀ ਵੋਟਰ ਹੈ, ਚਾਹੇ ਉਹ ਦੁਕਾਨ ਕਰਦਾ ਹੈ, ਚਾਹੇ ਖੇਤੀ ਕਰਦਾ ਹੈ, ਚਾਹੇ ਖੇਤ ਮਜ਼ਦੂਰ ਹੈ, ਚਾਹੇ ਉਹਦਾ ਕੋਈ ਵੀ ਧੰਦਾ ਹੈ, ਉਹ ਬਾਈ ਡਿਫਾਲਟ ਯਾਨੀ ਕਿ ਆਪਣੇ ਆਪ ਹੀ ਉਸ ਹੈ। ਗ੍ਰਾਮ ਸਭਾ ਹਫਤੇ ਦਾ ਨੋਟਿਸ ਦੇ ਕੇ ਬੁਲਾਈ ਜਾਂਦੀ ਹੈ, ਇੱਕ ਹਫਤਾ ਮੁਨਿਆਦੀ ਕਰਾਈ ਜਾਂਦੀ ਹੈ ਕਿ ਇੰਨੀ ਤਰੀਕ ਨੂੰ ਇੰਨੇ ਵਜੇ ਗ੍ਰਾਮ ਸਭਾ ਬੁਲਾਈ ਜਾਊਗੀ, ਉੱਥੇ ਪਿੰਡ ਦੇ ਸੰਬੰਧੀ ਫੈਸਲੇ ਲਏ ਜਾਣਗੇ। ਗ੍ਰਾਮ ਸਭਾ ਜਿਹੜੀ ਹੈ ਉਹਦੇ ਕੋਲੇ ਅਧਿਕਾਰ ਹੈ ਕਿ ਉਹ ਆਪਦੇ ਪਿੰਡ ਸੰਬੰਧੀ ਫੈਸਲਾ ਲਵੇ। ਬਹੁਮਤ ਦੇ ਨਾਲ ਪਾਸ ਹੋ ਗਿਆ ਜਦੋਂ ਉਹ ਮਤਾ, ਤਾਂ ਪੰਚਾਇਤ ਦੇ ਕਾਰਵਾਈ ਰਜਿਸਟਰ 'ਚ ਉਹ ਦਰਜ ਹੋ ਜਾਂਦਾ। ਉਹਨੂੰ ਸੁਪਰੀਮ ਕੋਰਟ ਤੱਕ ਕੋਈ ਚੈਲੰਜ ਨਹੀਂ ਕਰ ਸਕਦਾ ਗ੍ਰਾਮ ਸਭਾ ਦੇ ਫੈਸਲੇ ਨੂੰ। ਬੇਸ ਹੈ ਇਹ, ਜੜ ਹੈ ਇਹ ਲੋਕਤੰਤਰ ਦੀ। ਤਾਂ ਅਸੀਂ ਹੱਦ ਤੱਕ ਕੋਸ਼ਿਸ਼ ਕਰ ਲਈ ਇਸ ਬਿੱਲ ਨੂੰ ਰੋਕਣ ਲਈ, ਸਰਕਾਰ ਦੀ ਜਿੱਦ ਨੂੰ ਤੋੜਨ ਲਈ, ਪਰ ਅਸੀਂ ਫਿਰ ਹੁਣ ਥੱਲੇ ਆ ਜਾਂਦੇ, ਅਸੀਂ ਲੋਕਾਂ ਕੋਲੇ ਆਉਂਦੇ ਹਾਂ। ਸੰਗਰੂਰ ਤੋਂ ਐਮਪੀ ਹਾਂ, ਤਾਂ ਜਿੰਨੀਆਂ ਵੀ ਸੰਗਰੂਰ ਤੇ ਬਰਨਾਲਾ ਨਾਲ ਜ਼ਿਲ੍ਹਿਆਂ ਨਾਲ ਸੰਬੰਧਿਤ ਪੰਚਾਇਤਾਂ ਨੇ, ਬਲਕਿ ਮੈਂ ਤੁਹਾਡੇ ਜਰੀਏ ਅੱਜ ਸਾਰੇ ਪੰਜਾਬ ਦੇ ਵਿੱਚ ਲੋਕਾਂ ਨੂੰ ਅਪੀਲ ਕਰਨੀ ਚਾਹੁੰਦਾ ਕਿ ਆਪੋ ਆਪਣੇ ਪਿੰਡਾਂ ਦੇ ਵਿੱਚ ਪੰਚਾਇਤਾਂ ਨੂੰ ਕਹਿ ਕੇ, ਸਰਪੰਚਾਂ ਨੂੰ ਕਹਿ ਕੇ, ਪਾਰਟੀ ਪੱਧਰ ਤੋਂ ਉੱਪਰ ਉੱਠ ਕੇ ਤੁਸੀਂ ਗ੍ਰਾਮ ਸਭਾ ਬੁਲਵਾਓ। ਗ੍ਰਾਮ ਸਭਾ ਦੇ ਵਿੱਚ ਇਹਨਾਂ ਆਰਡੀਨੈਂਸਾਂ ਦਾ ਵਿਰੋਧ ਕਰਕੇ ਬਹੁਮਤ ਦੇ ਨਾਲ ਮਤਾ ਪਾਸ ਕਰੋ, ਮਤੇ ਨੂੰ ਜਿਹੜਾ ਉਹ ਕਾਰਵਾਈ।
ਸੀਐਮ ਭਗਵੰਤ ਮਾਨ ਦੀ ਬਤੌਰ ਮੈਂਬਰ ਪਾਰਲੀਮੈਂਟ ਇਹ ਵੀਡੀਓ ਸੋਸ਼ਲ ਮੀਡੀਆ ਉੱਤੇ ਕਾਫੀ ਵਾਇਰਲ ਹੋ ਰਹੀ ਹੈ। ਇਹ ਇੱਕ ਪੁਰਾਣੀ ਵੀਡੀਓ ਹੈ, ਜਿਸ ਦੇ ਵਿੱਚ ਕਿਸੇ ਹੋਰ ਪਾਰਟੀ ਦੀ ਸਰਕਾਰ ਹੋਣ ਕਰਕੇ ਖੁਦ ਭਗਵੰਤ ਮਾਨ ਹੀ ਲੋਕਾਂ ਨੂੰ land pooling policy ਦਾ ਵਿਰੋਧ ਕਰਨ ਦਾ ਤਰੀਕਾ ਦੱਸ ਰਹੇ ਨੇ। ਇਹ ਵੀਡੀਓ ਤਤਕਾਲੀਨ ਸਰਕਾਰ ਦੇ ਸਮੇਂ ਦੀ ਹੈ, ਜਦੋਂ ਭਗਵੰਤ ਮਾਨ ਸੰਗਰੂਰ ਤੋਂ ਮੈਂਬਰ ਪਾਰਲੀਮੈਂਟ ਸਨ। ਉਸ ਵੇਲੇ ਸਰਕਾਰ ਵੱਲੋਂ ਲਿਆਂਦੀ ਗਈ land pooling policy ਦਾ ਆਮ ਆਦਮੀ ਪਾਰਟੀ ਵੱਲੋਂ ਵਿਰੋਧ ਕੀਤਾ ਗਿਆ ਸੀ। ਉਸ ਵੇਲੇ ਭਗਵੰਤ ਮਾਨ ਨੇ ਜਿਹੜੀ ਸਲਾਹ ਲੋਕਾਂ ਨੂੰ ਇਸ ਸੰਬੰਧੀ ਦਿੱਤੀ ਸੀ, ਹੁਣ ਉਹ ਸਲਾਹ ਐਨ ਮੌਕੇ ਉੱਤੇ ਢੁਕਵੀਂ ਹੈ ਅਤੇ ਲੋਕਾਂ ਦੀ ਦਿਲਚਸਪੀ ਦਾ ਕਾਰਨ ਵੀ ਬਣ ਰਹੀ ਹੈ। ਇਸ ਵਾਇਰਲ ਵੀਡੀਓ ਨੂੰ ਲੈ ਕੇ ਸਿਆਸੀ ਗਲਿਆਰਿਆਂ ਦੇ ਵਿੱਚ ਕਾਫੀ ਚਰਚਾ ਛਿੜ ਗਈ ਹੈ ਕਿ ਕੀ ਹੁਣ ਭਗਵੰਤ ਮਾਨ ਸਰਕਾਰ ਦੇ ਕਾਰਜਕਾਲ ਵਿੱਚ ਗ੍ਰਾਮ ਸਭਾ ਦੇ ਬਹੁਮਤ ਨਾਲ ਮਤੇ ਪਾਸ ਹੁੰਦੇ ਨੇ ਜਾਂ ਫਿਰ ਨਹੀਂ।